ਜ਼ਿੰਦਗੀ ਦਾ ਸਫ਼ਰ ਯੂਟਿਊਬ ਚੈਨਲ ਦੇਖ ਰਹੇ ਸਾਰੇ ਹੀ ਰੱਬ ਰੂਪੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਰਾਂ ਪੋਹ ਪੱਚੀ ਦਸੰਬਰ, ਅੱਜ ਦਾ ਇਤਿਹਾਸ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਬਾਬਾ ਫਤਿਹਵਰ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਪਹਿਲਾ ਦਿਨ ਸੂਬਾ ਏ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਅਤੇ ਉਹਨਾਂ ਨੂੰ ਅੰਦਰ ਬੁਲਾਉਣ ਲਈ ਇੱਕ ਛੋਟਾ ਦਰਵਾਜ਼ਾ ਰੱਖਿਆ ਗਿਆ ਵੀ ਉਹ ਝੁੱਕ ਕੇ ਸੂਬਾ ਸਰਹੰਦ ਨੂੰ ਨਮਸਕਾਰ ਕਰਨ। ਪਰ ਛੋਟੇ ਫਰਜ਼ੰਦਾਂ ਨੇ ਆਪਣੇ ਪਹਿਲਾਂ ਪੈਰ ਛੋਟੇ ਦਰਵਾਜ਼ੇ ਵਿੱਚ ਦੀ ਕੱਢੇ ਅਤੇ ਫਿਰ ਉਹ ਆਪ ਆਏ। ਇੱਥੋਂ ਪਤਾ ਲੱਗ ਗਿਆ ਸੀਗਾ ਸੂਬਾ ਸਰਹੰਦ ਨੂੰ ਵੀ ਇਹ ਝੁਕਣ ਵਾਲੇ ਨਹੀਂ ਹਨ। ਸੰਗਤ ਜੀ, ਅੱਜ ਸਵੇਰੇ ਘਰੋਂ ਫ਼ਤਹਿਗੜ੍ਹ ਸਾਹਿਬ ਨੂੰ ਚਾਲੇ ਪਾਏ ਆ, ਤੁਹਾਨੂੰ ਦਰਸ਼ਨ ਕਰਾਉਣੇ ਆ ਫ਼ਤਹਿਗੜ੍ਹ ਸਾਹਿਬ ਦੇ। ਇਸ ਸਮੇਂ ਅਸੀਂ ਫ਼ਤਹਿਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਅਤੇ ਇੱਥੇ ਲੰਗਰ ਦੇ ਵਿੱਚ ਆਪਣੇ ਛੋਟੇ ਭਰਾ ਅਮਰਦੀਪ ਦੇ ਪਿੰਡੋਂ ਇੱਥੇ ਲੰਗਰ ਲੱਗਦਾ ਰੁੜਕੀ, ਉਹ ਲੰਗਰ 'ਚ ਗਏ। ਉਸ ਤੋਂ ਬਾਅਦ ਅਸੀਂ ਦਰਸ਼ਨ ਕਰਨ ਚੱਲ ਪਏ। ਰਸਤੇ 'ਚ ਬਹੁਤ ਲੰਗਰ ਲੱਗੇ ਹੋਏ ਸੀ ਅਤੇ ਬਹੁਤ ਸੰਗਤਾਂ, ਬਹੁਤ ਹੀ ਸੰਗਤਾਂ ਆਈਆਂ ਹੋਈਆਂ ਨੇ ਨਤਮਸਤਕ ਹੋਣ ਲਈ। ਤੁਸੀਂ ਦਰਸ਼ਨ ਕਰ ਰਹੇ ਹੋ, ਭਾਗਾਂ ਵਾਲੇ ਹੋ ਜੋ ਨਹੀਂ ਪਹੁੰਚ ਸਕੇ ਘਰੇ ਹੋ, ਫ਼ਤਹਿਗੜ੍ਹ ਸਾਹਿਬ ਦੀ ਧਰਤੀ ਨੂੰ ਨਤਮਸਤਕ ਕਰੋ। ਅਤੇ ਇਸ ਵੀਡੀਓ ਰਾਹੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਅਤੇ ਠੰਡੇ ਬੁਰਜ ਦੇ। ਸੰਗਤ ਜੀ, ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ। ਅਸੀਂ ਲੰਗਰ ਤੋਂ ਪੈਦਲ ਜਾ ਰਹੇ ਹਾਂ ਸ੍ਰੀ ਫ਼ਤਹਿਗੜ੍ਹ ਸਾਹਿਬ ਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਥੋੜ੍ਹੇ ਟਾਈਮ ਵਿੱਚ ਤੁਹਾਨੂੰ ਫ਼ਤਹਿਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਅਤੇ ਇਸ ਸਮੇਂ ਦਰਸ਼ਨੀ ਡਿਉਢੀ ਜਿੱਥੋਂ ਗੁਰਦੁਆਰਾ ਸਾਹਿਬ ਇੰਟਰ ਹੁੰਦੇ ਹਾਂ, ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਸਫਾਈ ਸੇਵਕ ਸਾਹਮਣੇ ਸਫਾਈ ਵਾਲੇ ਸੇਵਾਦਾਰ ਨੇ, ਉਹਨਾਂ ਨੇ ਜੈਕਾਰੇ ਛੱਡੇ ਅਤੇ ਆਪਣੀ ਸਫਾਈ ਸਟਾਰਟ ਕੀਤੀ। ਉਸ ਤੋਂ ਬਾਅਦ ਅੰਦਰ ਬਹੁਤ ਵਧੀਆ ਤਰੀਕੇ ਨਾਲ ਜੋੜਾ ਘਰ ਬਣੇ ਹੋਏ ਨੇ, ਜੋੜਾ ਜਮ੍ਹਾਂ ਕਰਵਾਓ, ਗਠੜੀ ਘਰ ਬਣੇ, ਗਠੜੀ ਜਮ੍ਹਾਂ ਕਰੋ। ਇੱਥੇ ਅਸੀਂ ਜੋੜਾ ਜਮ੍ਹਾਂ ਕਰਵਾਏ। ਜੋੜੇ ਜਮ੍ਹਾਂ ਕਰਵਾ ਕੇ ਅੱਗੇ ਚਾਲੇ ਪਾ ਦਿੱਤੇ। ਥੋੜ੍ਹੇ ਟਾਈਮ ਵਿੱਚ ਸੰਗਤ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ।
ਬਣੇ ਰਹੋ ਸਾਡੇ YouTube channel ਨਾਲ। ਬਸ ਸੰਗਤਾਂ ਨੂੰ ਇਹੀ ਬੇਨਤੀ ਹੈ, ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਇਕ, ਕਮੈਂਟ ਅਤੇ ਸ਼ੇਅਰ ਕਰਿਆ ਕਰੋ, ਤਾਂ ਕਿ ਸਾਨੂੰ ਅੱਗੇ ਤੋਂ ਹੋਰ ਵੀਡੀਓ ਪਾ ਸਕੀਏ ਅਤੇ ਤੁਹਾਡੇ ਅੱਗੇ ਰੱਖ ਸਕੀਏ। ਅਤੇ ਹੋਰ ਵੀ ਤੁਸੀਂ ਬਹੁਤ ਗੰਦ ਮੰਦ ਜਾਂ ਹੋਰ ਵੀ ਤਾਂ ਉਹ ਕਰਦੇ ਹੋ, ਲਾਈਕ ਕਮੈਂਟ ਕਰਦੇ ਹੋ, ਤਾਂ ਇਹ ਵਧੀਆ ਵੀਡੀਓ 'ਤੇ ਵੀ ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ। ਦਰਸ਼ਨ ਕਰੋ ਸੰਗਤ ਜੀ। ਬਹੁਤ ਹੀ ਜ਼ਿਆਦਾ ਇਕੱਠ ਹੈ, ਬਹੁਤ ਜ਼ਿਆਦਾ ਇਕੱਠ। ਅਤੇ ਕੋਸ਼ਿਸ਼ ਕਰਾਂਗੇ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਦਈਏ। ਅਤੇ ਇਸ ਸਮੇਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਅਤੇ ਭੋਰਾ ਸਾਹਿਬ। ਇੱਥੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀਗਾ। ਥੱਲੇ ਮੀਡੀਆ ਵਾਲੇ ਆਏ ਹੋਏ ਨੇ ਕਵਰੇਜ ਕਰਨ ਵਾਸਤੇ ਬਹੁਤ ਜ਼ਿਆਦਾ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ, ਨੀਚੇ ਭੋਰਾ ਸਾਹਿਬ, ਜਿੱਥੇ ਬੱਚਿਆਂ ਨੂੰ ਕੰਧਾਂ ਵਿੱਚ ਨੀਹਾਂ ਵਿੱਚ ਚਿਣਿਆ ਗਿਆ ਸੀਗਾ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ। ਬਹੁਤ ਹੀ ਜ਼ਿਆਦਾ ਇਕੱਠ ਹੈ, ਬਹੁਤ ਜ਼ਿਆਦਾ ਸੰਗਤਾਂ ਦੂਰੋਂ ਨੇੜਿਓਂ ਬਹੁਤ ਪਹੁੰਚੀਆਂ ਹੋਈਆਂ ਨੇ ਇਸ ਸਭਾ ਦੇ ਵਿੱਚ। ਤੁਸੀਂ ਦਰਸ਼ਨ ਕਰ ਰਹੇ ਹੋ, ਭਾਗਾਂ ਵਾਲੇ ਹੋ, ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਵਾਂਗੇ ਠੰਡਾ ਬੁਰਜ ਦੇ। ਕਿਉਂ ਰਸ਼ ਬਹੁਤ ਹੈ, ਜਿੰਨਾ ਕੁ ਕੋਸ਼ਿਸ਼ ਹੋਈ ਜਿੰਨਾ ਕੁ ਤੁਹਾਨੂੰ ਦਿਖਾ ਸਕੀਏ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦਰਸ਼ਨ ਕਰੋ ਜੀ। ਬਸ ਇਹਨਾਂ ਦਿਨਾਂ ਦੇ ਵਿੱਚ ਵਾਰ ਵਾਰ ਉਹੀ ਬੇਨਤੀਆਂ ਨੇ ਵੀ ਜਿੰਨਾ ਨਾਮ ਸਿਮਰਨ ਸੇਵਾ ਲੰਗਰਾਂ ਦੇ ਵਿੱਚ ਅਤੇ ਕੋਈ ਮਾੜੀ ਆਦਤ ਛੱਡ ਸਕਦੇ ਹੋ ਜ਼ਰੂਰ ਛੱਡੋ ਅਤੇ ਸੇਵਾ ਕਰੋ, ਨਾਮ ਸਿਮਰਨ ਕਰੋ, ਪਾਠ ਕਰੋ ਵੱਧ ਤੋਂ ਵੱਧ। ਇਸ ਸਮੇਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਠੰਡੇ ਬੁਰਜ ਦੇ। ਠੰਡਾ ਬੁਰਜ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀਗਾ। ਇਹੋ ਹੀ ਠੰਡਾ ਬੁਰਜ ਹੈ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਕੈਦ ਕਰਕੇ ਰੱਖੇ ਹੋਏ ਸਨ। ਧੁੰਦ ਬਹੁਤ ਸੀਗੀ, ਧੁੰਦ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਵੇਗਾ। ਅਤੇ ਇੱਕ ਪਾਸੇ ਬਹੁਤ ਵੱਡੀ ਸੇਵਾ ਚੱਲ ਰਹੀ ਸੀ ਦਸਤਾਰਾਂ ਦੀ। ਇੱਥੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਸੀ ਔਰ ਦਸਤਾਰਾਂ ਦਿੱਤੀਆਂ ਜਾ ਰਹੀਆਂ ਸੀਗੀਆਂ। ਦਸਤਾਰਾਂ ਦਾ ਕੈਂਪ, ਬਹੁਤ ਵਧੀਆ ਸੇਵਾ ਚੱਲ ਰਹੀ ਸੀ। ਦਰਸ਼ਨ ਕਰ ਸਕਦੇ ਹੋ। ਇੱਥੇ ਬਹੁਤ ਜ਼ਿਆਦਾ ਰਸ਼, ਇਕੱਠ, ਜਿੰਨਾ ਵੀ ਕਹੋ ਇੰਨਾ ਰਸ਼ ਹੈ। ਸੰਗਤ ਜੀ, ਤੁਸੀਂ ਭਾਗਾਂ ਵਾਲੇ ਹੋ, ਦਰਸ਼ਨ ਕਰ ਰਹੇ ਹੋ ਭਾਗਾਂ ਵਾਲੀ ਧਰਤੀ ਦੇ। ਉਹ ਧਰਤੀ ਹੈ ਜਿੱਥੇ ਠੰਡੇ ਬੁਰਜ, ਠੰਡਾ ਬੁਰਜ ਦੇ ਦਰਸ਼ਨ ਕਰੋ ਸੰਗਤ ਜੀ। ਇਹਨਾਂ ਕਰਕੇ ਹੀ ਆਪਾਂ ਅੱਜ ਧਰਤੀ 'ਤੇ ਫਿਰਦੇ ਹਾਂ। ਦਰਸ਼ਨ ਕਰੋ ਸੰਗਤ ਜੀ, ਦਰਸ਼ਨ। ਸੰਗਤਾਂ ਬਹੁਤ ਦੂਰੋਂ ਨੇੜੇ ਆਈਆਂ ਹੋਈਆਂ ਨੇ, ਬਹੁਤ ਜ਼ਿਆਦਾ ਇਕੱਠ ਹੈ। ਕੋਸ਼ਿਸ਼ ਕੀਤੀ ਹੈ ਤੁਹਾਨੂੰ ਦਿਖਾਉਣ ਦੀ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਖਾਲਸਾ।